ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਤੁਹਾਨੂੰ ਨਗ ਪਸੰਦ ਆਵੇ ਆ, ਦੋ ਟਾਈਮ ਭਲਾ ਚਾਰ ਟਾਈਮ ਬਾਈ ਦੇ ਘਰੋਂ ਚੋ ਕੇ ਲੈ ਜਾਣਾ ਵਾ। ਤਸੱਲੀ ਪਰਖਣਾ ਤੁਹਾਡਾ ਫਰਜ਼ ਬਣਦਾ ਵਾ, ਤੁਸੀਂ ਪੈਸੇ ਲਾਉਣੇ ਆ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ, ਜਿਹੜਾ ਨਗ ਤੁਹਾਡੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਲੈ ਦਿੰਦੇ ਆ। ਦੁੱਧ ਬਾਅਦ ਕਿੰਨਾ ਵਾ, ਛੋਟੇ ਛੋਟੇ ਭਾਅ ਹੋਣਗੇ, ਸੋਹਣੀਆਂ ਵਹਿੜਾਂ ਵਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦੇ ਬਾਈ।
ਨਾਮ ਰਿੰਕੂ, ਪਿੰਡ ਰਾਜਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵੀਰੇ।
ਠੀਕ ਹੈ, ਤਿੰਨ ਜਾਨਵਰ ਆ ਬਾਈ ਅੱਜ?
ਹਾਂ, ਤਿੰਨ ਜਾਨਵਰ ਆ ਵੀਰੇ।
ਇੱਧਰ ਸ਼ੁਰੂ ਕਰ ਲਾ ਬਾਈ, ਇਹ ਤੋਂ ਲਾਲ ਜੀ ਤੋਂ। ਦੁੱਧ ਕਿੰਨਾ ਥੱਲੇ ਬਾਈ ਦਾ? ਕੰਡੇ ਵਾਲਾ ਦੋ ਟਾਈਮ ਚੋ ਲੈਣਾ ਆਪਾਂ।
ਆਪਾਂ ਕਿਹੜਾ ਵੀਰੇ ਦੋ ਡੰਗ, ਆਪਾਂ ਕਿੱਥੇ ਲੱਗੇ ਉੱਥੇ 9 ਕਿਲੋ ਦੁੱਧ ਸੀ, ਹੁਣ ਆਪਣੇ ਘਰੇ ਜਿਵੇਂ 6 ਕਿਲੋ ਤੋਂ ਬਾਹਰ ਹੀ ਹੈ, 6 ਕਿਲੋ ਮੰਨ ਕੇ ਆਈ ਕੋਈ ਤਿੰਨ ਡੰਗ ਚੋਲੇ, ਚਾਰ ਚੋਲੇ ਵੀਰੇ।
ਠੀਕ ਆ ਬਾਈ, ਠੀਕ ਆ ਜੀ।
ਇੱਕ ਤੁਹਾਨੂੰ ਥਣ ਚੱਲਦਾ ਜ਼ਰੂਰ ਆ, ਧਾਰਾਂ ਘੱਟ ਮਗਰ ਨੇ ਬਈ ਬਹਿਣੀ।
ਠੀਕ ਆ, ਉਹ ਨਿੱਕਾ ਜਿਹਾ ਜਿਹੜਾ।
ਹਾਂ ਹਾਂ ਵੀਰੇ, ਕੋਈ ਚੱਲਦਾ ਜ਼ਰੂਰ ਆ, ਪਰ ਧਾਰਾਂ ਕੱਢ ਅਗਲੇ ਨੇ ਤਿੰਨ ਮੰਨੀ, ਤਿੰਨ ਮੰਨ ਕੇ ਲੈ ਲੇ, ਤਿੰਨਾਂ ਦੇ ਵੀ ਇੱਕੋ ਜਿਹਾ ਦੁੱਧ ਆ।
ਠੀਕ ਆ, ਠੀਕ ਆ ਬਾਈ, ਠੀਕ ਆ, ਤੋਰ ਲਈ।
ਹਾਂਜੀ ਵੀਰੇ।
ਲਓ ਜੀ ਦੋਸਤੋ, ਜਰਸੀ ਦਾ ਕ੍ਰਾਸ ਅੰਗ ਜਿਹਾ ਵਾ, ਸੋਹਣੀ ਵੈੜ ਆ ਗਈ। ਸੂਆ ਤੁਸੀਂ ਮਰਜ਼ੀ ਨਾਲ ਮੰਨ ਲਿਆ, ਬਾਈ ਦਾ 9 ਕਿਲੋ ਸੀ, ਪਰ ਮੇਰੇ ਕੋਲ 6 ਕਿਲੋ ਤੋਂ ਬਾਹਰ ਦੇ ਚੋ ਕੇ ਤੁਸੀਂ ਲਿਜਾ ਸਕਦੇ ਹੋ। ਥਣ ਤੋਂ ਦਿਖਾ, ਮੈਂ ਤਾਂ ਛੋਟਾ ਜਿਹਾ ਦਿਖਾਉਂਦੀ ਹੈਗੀ। ਇਹਦੇ ਵਿੱਚ ਦੁੱਧ ਬਾਈ ਕਹਿੰਦਾ ਘੱਟ, ਧਾਰਾਂ ਜੋ ਆਉਂਦੀਆਂ ਜ਼ਰੂਰ ਆ, ਭਲਾ ਕੋਈ ਤਿਲ ਮੰਨ ਕੇ ਲੈ ਲਵੇ। ਦਰਮਿਆਨਾ ਕੱਦ ਕਾਠ ਹੈਗਾ, ਸੋਹਣੀ ਵੈੜ ਆ ਗਈ, ਪ੍ਰਿੰਟ ਵੱਛੀ ਦਾ ਬਹੁਤ ਚੰਗਾ ਵਾ।
ਲੱਗ
ਬਾਕੀ ਜਿਵੇਂ ਸਾਂਭਣ ਸੁੰਭਣ ਲਈ ਕਿਸੇ ਵੀਰ ਨੇ ਚੰਗੀ ਆ ਗਈ, ਭਾਅ ਵੀ ਫਿਰ ਉਹ ਜਿਹੋ ਜਿਹੇ ਪਸ਼ੂ ਤੇ ਉਹ ਜਿਹੇ ਭਾਅ ਹੋਣਗੇ ਛੋਟੇ ਛੋਟੇ। ਬਾਕੀ ਤੁਹਾਡੇ ਫਿੱਟ ਆਈ ਤੇ ਹੈਗਾ। ਉਹ 6 ਕਿਲੋ ਤੁਸੀਂ ਬਾਈ ਦੇ ਘਰੋਂ ਚੋ ਲੈਣਾ ਵਾ ਤੇ ਪੈਸੇ ਤੁਸੀਂ ਬਾਈ ਨੂੰ ਦੇ ਦੇਣੇ ਆਗੇ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ ਵੀ ਫਲਾਣੇ ਪਿੰਡ ਪਸ਼ੂ ਖੜਾ ਵਾ, ਤਸੱਲੀ ਪਰਖ ਤੁਸੀਂ ਆਪਦੀ ਆਪ ਆ ਕੇ ਕਰਨੀ ਆ ਜੀ। ਮੁੱਲ ਬਾਈ ਇਹਦਾ?
ਮੁੱਲ ਵੀਰੇ ਜਾਇਜ਼ ਹੀ ਆ, 7000 ਰੁਪਏ ਆਪਾਂ ਲੈਣ ਦੇਣੀ ਆ, ਕਰ ਦਾਂਗੇ ਮਾਨਤਾਨ।
ਠੀਕ ਆ ਜੀ।
ਦੁੱਧ ਵੀ ਮਈਆਂ ਵਰਗੀ ਹੋਊਗਾ ਬਈ।
ਲਓ ਦੋਸਤੋ, ਜਮਾਂ ਜੈ ਮਤਲਬ 7000 ਇੱਥੇ 12 12 15 15 20 20 ਦੇ ਵੱਛੀਆਂ ਵਿਕੀ ਜਾਂਦੀਆਂ, ਕੋਈ ਪਤਾ ਨਹੀਂ ਬਾਨਾ ਕਿ ਨਹੀਂ ਬਾਨਾ। ਦੋ ਥੱਲੇ 6 ਕਿਲੋ ਚੋਂ ਮੁੱਲ ਜਮਾਂ ਜੈ 7000 ਰੁਪਈਆ।
ਹਾਂ, ਤਾਰਾਂ ਕਰੀ ਜਾਂਦੇ ਵੀਰੇ, ਇਹ ਡੰਗ ਦੇ ਟੀਕਾ ਕੋਈ ਆਪਾਂ ਤਾਂ ਭਰਾਇਆ ਨਹੀਂ, ਚੱਲ ਫਿਰ ਵੀ ਤਾਰਾਂ ਕਰੀ ਜਾਂਦੀ ਹੈ।
ਠੀਕ ਹੈ ਜੀ, ਠੀਕ ਆ ਬਾਈ। ਦੋ ਬਾਈਆਂ ਟੀਕਾ ਭਰਾ ਲਿਓ ਕੋਈ ਵੀਰ, ਤਾਰਾਂ ਕਰੀ ਜਾਂਦੀ, ਪਾਊਡਰ ਪਾਡਰ ਪਾ ਲਓਗੇ, ਚੰਗੀ ਵੈੜ ਤਿਆਰ ਹੋ ਜਾਊਗੀ। 2 ਨੰਬਰ ਤੇ ਬਾਈ।
ਵੀਰੇ। ਇਹ ਵੀ ਤੈਲੀ ਆਪਣੀ ਘਰ ਦੀ ਗਾਂ ਇਹ ਤਾਂ ਵੀਰੇ, ਇਹ ਦੁੱਧ ਦੇ ਥੱਲੇ ਹੈਗਾ 5 ਕਿਲੋ ਤੋਂ ਬਾਹਰ ਹੀ ਹੈ ਵੀਰੇ।
ਠੀਕ ਆ ਜੀ, ਠੀਕ ਆ ਵੀਰੇ।
ਹੈ ਤਾਂ 6 ਕਿਲੋ, ਕਿਉਂ ਹੀਟ ਚ ਪਸ਼ੂ ਕਈ ਵਾਰ ਚੋਣ ਮੈਂ ਭਰ ਜਾਂਦਾ।
ਉਹ ਥਾਂ ਕਵੇਂ ਮਗਰ ਥਾਂ ਤੈਲ ਆ।
ਹਾਂ ਵੀਰੇ, ਮਗਰ ਦੇ ਹਾਂਜੀ
ਠੀਕ ਆ, ਤੋਰ ਲਈ ਬਾਈ। ਦੋਸਤੋ, ਆ ਵੀ ਵੈੜ ਤੈਲੀ ਆ, ਬਾਈ ਕਹਿੰਦਾ ਕਬੈਣੀ ਵਾਲੇ ਮਗਰ ਥਾਂ ਤੋਂ ਤਿਲ ਆ ਗਈ ਤੇ ਵੇਖ ਸਕਦੇ ਹੋ ਜੀ, ਸਾਰੀ ਚਿੱਟੀ ਚਿੱਟੀ ਆ, ਇੱਕ ਕੰਨ ਮਾੜੇ ਜਿਹੇ ਕਾਲੇ ਆ ਗਏ। ਦੁੱਧ 5 ਕਿਲੋ ਵਾਲੇ ਦੋ ਟਾਈਮ ਚਾਰ ਟਾਈਮ ਤੁਸੀਂ ਜ਼ਿਆਦਾ ਬਾਈ ਦੇ ਘਰੇ ਚੋ ਲੈਣਾ ਵਾ।
ਕਿਉਂਕਿ ਹੁਣ ਤਾਂ ਇਹ ਚੋਈਆਂ ਹੋਈਆਂ ਵਾ, ਸ਼ਾਮ ਨੂੰ ਜੇ ਵੀਡੀਓ ਬਣਾਉਂਦੇ ਤਾਂ ਵਾ ਨਾ ਭਰਿਆ ਹੋਣਾ ਸੀਗਾ। ਹੁਣ ਵੀਡੀਓ ਬਣਾਉਣ ਸਮਾਂ ਨੋਟ ਕਰ ਲਓ, ਹਜੇ 10 ਵਜੇ 'ਚ ਵੀ 5 ਮਿੰਟ ਪਏ ਆਗੇ। ਜੇ ਇਹ ਵੀਡੀਓ ਸ਼ਾਮ ਨੂੰ ਬਣਦੀ ਤਾਂ ਸੋਹਣੀ ਵਹਿੜ ਨਿਖਰ ਕੇ ਤਿਆਰ ਹੋਣੀ ਸੀਗੀ। ਬਾਕੀ ਦੁੱਧ ਥੋੜ੍ਹਾ ਥੋੜ੍ਹਾ ਦਿਨ ਹੋ ਗਏ ਆ, ਮੀਂਹ ਪਈ ਜਾਂਦੇ ਨੇ, ਝੜੀ ਲੱਗੀ ਵੀ ਹੈਗੀ, ਕੁਛ ਦੁੱਧ ਬਹੁਤ ਟੁੱਟ ਵੀ ਜਾਂਦਾ ਵਾ, ਕਿਉਂਕਿ ਬਾਹਰ ਅੰਦਰ ਨਿਕਲਦਾ ਕਿ ਮੀਂਹ ਪਈ ਜਾਂਦਾ ਵਾ। ਮੁੱਲ ਫਿਰ ਇਹਦਾ ਬਾਈ?
ਮੁੱਲ ਇਹਦਾ ਵੀ ਜਾਇਜ਼ ਹੈ ਵੀਰੇ, 9000 ਰੁਪਏ।
ਵਿੱਚੋਂ ਮਾਣ ਤਾਨ ਕੋਈ?
ਮਾਣ ਤਾਨ ਕਰ।
ਦੋਸਤੋ, 9000 ਰੁਪਈਆ ਬਾਈ ਕਹਿੰਦਾ ਮੁੱਲ ਆ, ਵਿੱਚੋਂ ਕਿ ਮਾਣ ਤਾਨ ਹੋ ਜਾਊਗਾ। ਕੱਦ ਕਾਠ ਚੰਗਾ, ਵੱਡਾ ਕੱਦ ਕਾਠ ਹੈਗਾ, ਸੋਹਣੇ ਥਣ, ਤਿੰਨ ਥਣ ਬਾਈ ਜਮਾ ਓਕੇ ਆ।
ਜਮਾ ਜਮਾ ਓਕੇ ਬਾਈ, ਗੁਲਾਬੀ ਥਾਣਾ।
ਤਿੰਨ ਥਣ ਬਾਈ ਜਮਾ ਓਕੇ, ਚੋਣਾ ਬਾਕੀ ਤਸੱਲੀ ਬਾਕੀ ਕੋਲ ਆਏ ਕਰ ਲੈਣਾ ਜਿਹਨੇ ਚੋਣੀ ਆ ਵੀਰ ਨੇ, ਉਹ ਚੋਗਰੇ ਜਮਾ ਛੋਟੇ ਵੱਛੀਆਂ ਨਾਲੋਂ ਛੋਟੇ ਛੋਟੇ ਭਾਅ ਆ। 3 ਨੰਬਰ ਤੇ ਬਾਈ।
ਇਹ 3 ਨੰਬਰ ਵੀਰੇ ਦੁੱਧ ਇਹਦਾ 5 ਕਿਲੋ ਪਰ 4.5 ਕਿਲੋ ਮੰਨ ਕੇ ਆ ਜੇ।
ਠੀਕ ਆ ਬਾਈ।
ਹਾਂ ਵੀਰੇ, ਚਾਰ ਥਣ ਓਕੇ ਇਹਦੇ ਵੀਰੇ, ਸੀਲ ਲੱਗ ਬਹੁਤ ਆ।
ਠੀਕ ਆ, ਤੋਰ ਲਈ। ਠੀਕ ਆ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਬਾਈ ਇਹਦੇ ਚਾਰੇ ਥਾਂ ਦੁੱਧ ਥੱਲੇ 5 ਕਿਲੋ ਆ, ਤੁਸੀਂ 4.5 ਕਿਲੋ ਮੰਨ ਲਿਓ। ਤੁਹਾਨੂੰ ਮੈਂ ਦੱਸਿਆ ਵੀ ਸਟਾਰਟਿੰਗ ਛੋਟੇ ਛੋਟੇ ਭਾਅ ਹੋਣਗੇ, ਕੋਈ 7000, ਕੋਈ 8000, ਕੋਈ 9000, ਤਾਂ 4.5 ਕਿਲੋ ਚਾਰੇ ਥਣਾਂ ਤੇ ਜਮਾ ਓਕੇ ਆ ਬਾਈ ਇਹਦਾ। ਇਹ ਵੀ ਛੋਟੇ ਕੱਦ ਕਾਠ ਚ ਆ ਕਿ ਥਣਾਂ ਸਾਈਜ਼ ਬਹੁਤ ਚੰਗਾ, ਮੱਝਾਂ ਦਾ ਥਣ ਲੱਗਿਆ ਹੋਇਆ ਕਾਲਾ, ਸੋਹਣਾ ਥਣਾਂ ਦਾ ਸਾਈਜ਼ ਹੈਗਾ।
ਮੁੱਲ ਵੀ ਵੀਰੇ ਇਹਦਾ ਜਾਇਜ਼ ਹੈ, ਮਈਆਂ ਵਰਗਾ ਹੀ ਹੈ, ਬੱਚੀਆਂ ਨਾਲ ਦਾ ਹੀ ਹੈ ਵੀਰੇ।
ਦੁੱਧ ਵੀ ਚਿੱਟਾ ਹੋਊਗਾ, ਮੁੱਲ ਵੀ ਤੇ ਮੱਝਾਂ ਵਾਲੇ ਹੋਊਗਾ। ਕੀ ਮੁੱਲ ਬਾਈ ਇਹਦਾ?
ਮੁੱਲ ਵੀਰੇ ਜਾਇਜ਼ ਹੈ, 3500 ਰੁਪਏ ਆਪਣਾ ਲੈਣ ਦੇਣ।
ਠੀਕ ਆ। ਲਓ ਵੀ ਦੋਸਤੋ, ਜਮਾਂ ਜਾਇਜ਼ ਮੁੱਲ ਆ, 3500 ਰੁਪਈਆ। ਇਦੋਂ ਛੋਟੇ ਭਾਅ ਤੇ ਜੇ ਕਿਸੇ ਨੂੰ ਦੁੱਧ ਡੰਗਾ ਲਾਉਣਾ ਘਰੇ ਪਈ ਨੂੰ, ਮੈਂ ਸੂਣ ਵਾਲੀ ਆ, 4-4 5-5 ਕਿਲੋ ਦੁੱਧ ਵਾਲੀਆਂ ਵਹਿੜਾਂ ਤੁਹਾਨੂੰ ਕਿਸੇ ਨੇ ਇੰਨੇ ਭਾਅ ਦੇਣੀਆਂ ਹੈਗੀਆਂ ਵੀ 2-4 ਮਹੀਨੇ ਤੁਸੀਂ ਚੋ ਕੇ ਭਲਾ ਕਿਸੇ ਨੂੰ ਗਰੀਬ ਨੂੰ ਫ੍ਰੀ ਵੀ ਦੇ ਸਕਦੇ ਹੋ। ਤੇ ਜੇ ਟਿਕਟ ਭਰਾ ਕੇ ਰਹਿ ਗਈਆਂ, ਚਲੋ ਫੇਰ ਵੀ ਕੋਈ 15-18 ਹਜ਼ਾਰ ਦੀ ਵਹਿੜ ਵੇਚਣ ਦੇ ਕਾਬਲ ਹੋ ਜਾਂਦੀਆਂ ਵਾ। ਬਾਕੀ ਤਸੱਲੀ ਪਰਖ ਤੁਸੀਂ ਆ ਕੇ ਕਰਨੀ, ਤੁਸੀਂ ਪੈਸੇ ਲਾਉਣੇ ਆਗੇ। ਅੱਜ ਤਿੰਨ ਤਿੰਨਾਂ ਜਾ ਕੇ ਤੁਹਾਨੂੰ ਬਾਈ ਤੋਂ ਲੈਤੀ ਹੈਗੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।